ਲਾਲਜੀਤ ਭੁੱਲਰ ਦੇ ਝੂਠੇ ਦਾਅਵੇ ਫੇਲ। ਲਾਲਜੀਤ ਭੁੱਲਰ ਪੰਜਾਬ ਸਰਕਾਰ ਵਿੱਚ ਹਨ ਮੰਤਰੀ, ਪਰ ਕੰਮ MC ਵਾਲੇ ਵੀ ਨਹੀਂ। ਲੋਕਾਂ ਨੂੰ ਗੁੰਮਰਾਹ ਕਰਕੇ ਝੂਠੇ ਵਾਅਦੇ ਕਰਕੇ ਵਿਧਾਇਕ ਬਣਨ ਵਾਲੇ ਮੰਤਰੀ ਲਾਲਜੀਤ ਭੁੱਲਰ ਦੀ ਖੁੱਲ੍ਹੀ ਪੋਲ। ਵਿਧਾਇਕ ਬਣਨ ਤੋਂ ਪਹਿਲਾਂ ਪੱਟੀ ਦੀਆਂ ਸੜਕਾਂ ਗਲੀਆਂ ਉੱਪਰ ਖੜੇ ਪਾਣੀ ਵਿੱਚ ਘੁੰਮਦਾ ਸੀ ਲਾਲਜੀਤ ਸਿੰਘ ਭੁੱਲਰ। ਸਰਕਾਰ ਵਿੱਚ ਮੰਤਰੀ ਬਣਨ ਦੇ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਪੱਟੀ ਸ਼ਹਿਰ ਦਾ ਨਹੀਂ ਹੋਇਆ ਕੋਈ ਵਿਕਾਸ। ਲਾਲਜੀਤ ਭੁੱਲਰ ਦੇ ਝੂਠੇ ਦਾਅਵਿਆਂ ਦੀ ਖੁੱਲ੍ਹੀ ਪੋਲ, ਬਰਸਾਤ ਦੇ ਮੌਸਮ ਨੇ ਪੱਟੀ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਦਾਅਵੇ ਕੀਤੇ ਫੇਲ। ਨਿੱਤ ਦਿਨ ਸੋਸ਼ਲ ਮੀਡੀਆ ਉੱਪਰ ਲਾਲਜੀਤ ਭੁੱਲਰ ਤੇ ਆਮ ਆਦਮੀ ਪਾਰਟੀ ਦੇ ਆਗੂ ਪੱਟੀ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਸੰਬੰਧੀ ਵੱਡੇ ਵੱਡੇ ਕਰਦੇ ਹਨ ਦਾਅਵੇ। ਤਸਵੀਰਾਂ ਪੱਟੀ ਸ਼ਹਿਰ ਦੀਆਂ ਨੇ, ਜਿੱਥੇ ਬਰਸਾਤ ਦੇ ਮੌਸਮ ਨੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ ਹੈ। ਸ਼ਹਿਰ ਪੱਟੀ ਵਿੱਚ ਤੁਹਾਨੂੰ ਸੜਕਾਂ ਗਲੀਆਂ ਨਹੀਂ, ਪਾਣੀ ਦੀਆਂ ਨਦੀਆਂ ਨਜ਼ਰ ਆਉਣਗੀਆਂ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸੋਸ਼ਲ ਮੀਡੀਆ ਉੱਪਰ ਪੱਟੀ ਦੇ ਵਿਕਾਸ ਕਾਰਜਾਂ ਸੰਬੰਧੀ ਵੱਡੇ ਵੱਡੇ ਦਾਅਵੇ ਕਰਦੇ ਹਨ, ਪਰ ਅਸਲੀਅਤ ਵਿੱਚ ਪੱਟੀ ਸ਼ਹਿਰ ਦੀਆਂ ਸੜਕਾਂ ਗਲੀਆਂ ਪਾਣੀ ਦੀਆਂ ਨਦੀਆਂ ਦੇ ਰੂਪ ਵਿੱਚ ਨਜ਼ਰ ਆਉਂਦੀਆਂ ਹਨ। ਗੱਲ ਕਰਦੇ ਹਾਂ ਲਾਲਜੀਤ ਭੁੱਲਰ ਦੀ, ਜਿਸ ਨੇ ਵੋਟਾਂ ਤੋਂ ਪਹਿਲਾਂ ਬਰਸਾਤ ਦੇ ਮੌਸਮ ਵਿੱਚ ਇਹਨਾਂ ਸੜਕਾਂ ਗਲੀਆਂ ਵਿੱਚੋਂ ਲੰਘ ਕੇ ਜ਼ੋਰ-ਜ਼ੋਰ ਨਾਲ ਰੌਲਾ ਪਾਇਆ, ਕਈ ਤਰ੍ਹਾਂ ਦੇ ਪਖੰਡ ਕੀਤੇ। ਸੱਤਾ ਵਿੱਚ ਆਉਣ ਤੋਂ ਬਾਅਦ ਪੱਟੀ ਸ਼ਹਿਰ ਦੇ ਵਿਕਾਸ ਕਾਰਜਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਜੇਕਰ ਦੇਖਿਆ ਜਾਵੇ ਤਾਂ ਲਾਲਜੀਤ ਭੁੱਲਰ ਪੰਜਾਬ ਸਰਕਾਰ ਵਿੱਚ ਮੰਤਰੀ ਹਨ, ਪਰ ਸ਼ਹਿਰ ਵਿੱਚ ਵਿਕਾਸ ਕਾਰਜਾਂ ਦੇ ਕੰਮ MC ਵਾਲੇ ਵੀ ਨਹੀਂ ਕੀਤੇ ਗਏ।